ਤ੍ਰਾਲੀ ਦੇ ਵੱਜਿਆ ਹਾਂ ਟਰਾਲੀ ਨਾਲ ਵੱਜਿਆ ਇਹ ਮੁੰਡਾ ਕਹਿੰਦਾ ਉਹ ਕਹਿੰਦਾ ਪਹਿਲੇ ਡੇਪਰ ਤੇ ਵੱਜਿਆ ਟਰਾਲੀ ਦੇ ਵੱਜਿਆ ਟਰਾਲੀ ਜੀ ਵੱਜਿਆ ਮੁੜ ਕੇ ਆ ਕੇ ਗਾਂ ਆ ਕੇ ਨਾ ਫਿਰ ਮੈਂ ਵੀ ਤੁਰਿਆ ਆਉਣਾ ਹਾਂ ਮੈਂ ਜਿਹੜਾ ਸੋਚਦਾ ਹਾਂ ਤੇ ਤੁਸੀਂ ਗੱਡਾ ਭਰਿਆ ਹੋਇਆ ਖਾਲੀ ਖਾਲੀ ਗੱਡੀ ਖਾਲੀ ਹਾਂਜੀ ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ ਇਹ ਇਧਰੋਂ ਆ ਰਹੇ ਮਾਸੀਵਾੜੇ ਨੂੰ ਅੱਛਾ ਜੀ ਰੇਤਾ ਭਰਨ ਆ ਰਹੇ ਨਹੀਂ ਨਹੀਂ ਰੇਤਾ ਨਹੀਂ ਗੱਦਰੀ ਨਹੀਂ ਚੱਲਦੀ ਇਹ ਅਸ਼ਕੀ ਤੇ ਆਪਣੀ ਇਹ ਆਸ ਆਪਣੀ ਅਮਰ ਸਾਹਿਬ ਦਾ ਠੀਕ ਹੈ ਗੱਡੀ ਆਪਣੀਆਂ ਜਾਂ ਤੁਸੀਂ ਕਿਹੜੀ ਚਲਾਉਂਦੇ ਆਪਣੀਆਂ ਦੀਆਂ ਗੱਡੀਆਂ ਕੰਪਨੀ ਦੀ ਗੱਡੀ ਕਿਹੜੀ ਕੰਪਨੀ ਓ ਐਚ ਪੀ ਆਸ ਹੈ? ਹਾਂ ਐਚ ਪੀ ਆਸ ਕੀ ਕੰਮ ਹੈ ਇਹਨਾਂ ਦਾ? ਬਜਰੀ ਇਹੋ ਹੀ ਬਜਰੀ ਦਾ ਕੰਮ ਹੈ। ਬਜਰੀ ਦਾ ਹੀ ਹੈ। ਤੇ ਆ ਬਾਈ ਜੀ ਇਹ ਮੌਕੇ ਤੇ ਬਾਈ ਜੀ ਮੈਂ ਮੌਕੇ ਤੇ ਸੀਗਾ। ਹਾਂਜੀ। ਮੈਂ ਤੇ ਬਰਾਬਰ ਆ ਰਿਹਾ ਸੀਗਾ। ਹਾਂਜੀ। ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ। ਹਾਂਜੀ। ਇਹ ਬੇਟੀ ਆਪਣੇ ਕਿਸੇ ਨੌਨ ਦੇ ਨਾਲ ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ। ਹਾਂਜੀ। ਇਹ ਸਕੂਲ ਤੋਂ ਆ ਰਹੀ ਸੀਗੀ। ਹਾਂਜੀ। ਤੇ ਪਿੱਛੇ ਬੈਠੀ ਸੀਗੀ। ਇਹ ਟਰਾਲੇ ਵਾਲੇ ਨੇ ਇਨੂੰ ਫੇਟ ਮਾਰੀ ਆ ਤਾਂ ਜਿਹੜੀ ਬੇਟੀ ਸੀਗੀ ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ ਜਾਨੀ ਕਿ ਸੱਜੇ ਪਾਸੇ ਗਿਰ ਗਈ ਹੈ ਬੇਟੀ ਹਾਂਜੀ ਔਰ ਜਿਹੜਾ ਇਹਦਾ ਇਹਦੇ ਨਾਲ ਸੀਗਾ ਜਿਹੜਾ ਸਮੋਟੋਸਾਈਕਲ ਚਲਾ ਰਿਹਾ ਸੀਗਾ ਉਹ ਦੂਸਰੀ ਸਾਈਡ ਗਿਰ ਗਿਆ ਉਹਦਾ ਬਚਾਅ ਹੋ ਗਿਆ ਹਾਂਜੀ ਔਰ ਇਹ ਜਿਹੜੀ ਬੇਟੀ ਸੀਗੀ ਇਹਦੇ ਸਿਰ ਦੇ ਉੱਤੇ ਸੀ ਇਹ ਟਰਾਲੇ ਵਾਲੇ ਨੇ ਆਪਣਾ ਟਿਪਰ ਲੰਘਾ ਦਿੱਤਾ ਔਰ ਉਹਦੇ ਟਾਇਰ ਦੇ نیچے ਉਹਦਾ ਸਿਰ ਆਉਣ ਕਰਕੇ ਉਹ ਮੌਕੇ ਤੇ ਹੀ ਬੱਚੀ ਬੱਚੀ ਕੇ ਬੱਚੀ ਦੀ ਉਮਰ ਕਿੰਨੀ ਹੈ ਬੇਟੀ ਆ ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ ਉਹ ਵੀ ਇੱਥੇ ਸੈਕੂਲਰ ਆਰਟ ਸਕੂਲ ਚ ਪੜਦੀ ਆ 5th ਸਟੈਂਡਰਡ ਅੱਛਾ ਤੁਹਾਡਾ ਕੀ ਨਾਮ ਹੈ ਜੀ ਨਾਮ ਆ ਜਸਜੀਤ ਸਿੰਘ ਗਿੱਲ ਹੈ ਤੇ ਹੈਸ਼ ਕਿਥੋਂ ਹੈ ਹੈਸ਼ ਮੇਰੀ ਇੱਥੋਂ 5-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੇਰਾ ਪਮਾਂਗਾ ਤੁਸੀਂ ਮੌਕੇ ਤੇ ਇਹ ਚੀਜ਼ ਦੇਖੀ ਮੈਂ ਬਿਲਕੁਲ ਮੌਕੇ ਤੇ ਆਇਆ ਹਾਂ ਆਈ ਫਿਟਨੈਸ ਐਂਡ ਬਿਸ ਠੀਕ ਹੈ ਔਰ ਉਹ ਪੰਜਵੀਂ ਚ ਪੜਦੀ ਸੀਗੀ ਉਹਦਾ ਨਾਮ ਮੈਨੂੰ ਪਤਾ ਲੱਗਿਆ ਮੇਰੀ ਬੇਟੀ ਨੇ ਘਰੇ ਜਾ ਕੇ ਫੋਨ ਕੀਤਾ ਉਹਨਾਂ ਨੂੰ ਜਦ ਹੀ ਪਤਾ ਲੱਗਿਆ ਤਾਂ ਉਹਨਾਂ ਨੂੰ ਜ਼ੁਵਾ ਸੀਗਾ ਜ਼ੁਵਾ 5th ਸਟੈਂਡਰਡ ਦੀ ਬੇਟੀ ਸੀਗੀ ਔਰ ਇਹਦੇ ਵਿੱਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ ਇਸੇ ਦੀ ਗਲਤੀ ਹੈ ਇਹਨੇ ਕਾਲੀ ਚੇੇ ਕੰਮ ਕੀਤਾ ਉਹ ਚੰਕਿਉ ਕੀ ਨਾਮ ਹੈ ਬ੍ਰਦਰ ਆਪਣਾ ਮੇਰਾ ਸੁਰਿੰਦਰ ਪਾਲ ਹੈ ਹੈ ਸੁਰਿੰਦਰ ਪਾਲ ਕਿਹੜੇ ਪਿੰਡ ਤੋਂ ਸਮਰਾਲੇ ਤੋਂ ਸਮਰਾਲੇ ਤੋਂ ਹਾਂਜੀ ਇਹ ਟਰਾਲੀ ਚ ਕੀ ਭਰਿਆ ਟੂੜੀ ਆ ਜੀ ਟੂੜੀ ਜੀ ਕਿੱਥੋਂ ਲੈ ਕੇ ਆ ਰਹੇ ਸੀ ਇਹ ਹੋਰੇ ਪ੍ਰਿਥੀਪੁਰ ਤੋਂ ਲੱਕੀ ਸੀ ਪ੍ਰਿਥੀਪੁਰ ਤੋਂ ਹਾਂਜੀ ਇੱਧਰ ਕਿੱਥੇ ਜਾ ਰਹੇ ਸੀ ਇਹ ਚਾਹਲਾ ਮੰਦਰ ਚੱਲੀ ਸੀ ਗਊਸ਼ਾਲੇ ਚਾਹਲਾ ਨਹੀਂ ਚੱਲਣ ਨੂੰ ਤਾਂ ਉਧਰੋਂ ਪਰਲੇ ਪਾਸੇ ਲੰਘ ਜਾਣਾ ਸੀ ਤੁਸੀਂ ਇਧਰ ਜੀ ਆਹਾ ਪੱਟੀਆਂ ਵੱਲ ਦੀ ਗੱਡੀ ਤੇ ਪੁਲ ਤੇ ਨਹੀਂ ਪੱਟੀਆਂ ਜੀ ਤਾਂ ਫਿਰ ਤਾਰਾਂ ਨੀਵੀਆਂ ਹੁੰਦੀਆਂ ਨਹੀਂ ਆ ਇਹ ਚ ਅੱਛਾ ਇਹ ਫਿਰ ਕਟਨਾ ਕਿਵੇਂ ਵਾਪਰੀਏ ਥੋੜਾ ਜਿਹਾ ਦੱਸੋ ਮੈਂ ਥੋ ਲੈ ਸਾਈਡ ਚ ਲਈ ਆ ਰਿਹਾ ਸੀਗਾ ਮੋਟਰਸਾਈਕਲ ਵਾਲਾ ਵੀ ਆ ਕੋਵਰ ਟੇਕਰ ਆ ਸੀ ਪਿੱਛੇ ਟਿਪਰ ਵਾਲਾ ਆ ਰਿਹਾ ਸੀਗਾ ਟਿਪਰ ਵਾਲਾ ਜਾਂ ਮੋਰੇ ਗੱਡੀ ਆ ਗਈ ਉਹਨੇ ਪਰਲੇ ਅੰਦਰ ਨੂੰ ਮੋੜ ਲਿਆ ਟਿਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ ਇਹ ਕਿਵੇਂ ਆ ਗਿਆ ਵਿੱਚ ਇਹ ਜਦੋਂ ਟਿਪਰ ਵੱਜਿਆ ਮੋੜਿਆ ਉਹਨੇ ਚਿਪਰ ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਇਸ ਟਰਾਲੀ ਦੇ ਮੈਂ ਫੇਰ ਰੋਕ ਲਿਆ ਆਪਣਾ ਯਾਨੀ ਕੂੜੀ ਦੇ ਉਹਦੇ ਟਿੱਪ ਦਾ ਟਾਇਰ ਚੜ ਗਿਆ ਜਿਹੜਾ ਬੱਚਾ ਜਿਹੜਾ ਟਾਇਰ ਚੜਿਆ ਉਹ ਟਿਪਰ ਦਾ ਹਾਂ ਟਿਪਰ ਦਾ ਉਹ ਮੈਂ ਦੇਖਿਆ ਚੜਦਾ ਤੁਹਾਡੀ ਫੇਰੇ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜਿਆ ਵੱਜ ਕੇ ਇੱਧਰ ਆਇਆ ਹਾਂ ਵੱਜ ਕੇ ਵਿੱਚ ਨੂੰ ਵੜ ਗਿਆ ਕੇ ਓਵਰਟੈਕ ਕਰ ਰਿਹਾ ਸੀ ਟਰਾਲੀ ਨੂੰ ਹੂੰ ਤੁਹਾਡੀ ਸਪੀਡ ਕਿੰਨੀ ਸੀ ਇਹਦੀ ਇਹ ਹੋਣਾ 20 30 ਸਪੀਡ ਚ ਆ ਰਿਹਾ ਤੁਸੀਂ ਆਪਣਾ ਪਹਿਲਾ ਨਾਮ ਦੱਸ ਦਿਓ ਜੀ ਕੀ ਨਾਮ ਆ ਜੀ ਮੇਰਾ ਨਾਮ ਬੀਜੇ ਕੁਮਾਰ ਜੀ ਅਡ ਐਕਸੀਡੈਂਟ ਹੋਇਆ ਜੀ ਜਿਹੜਾ ਉਹ ਲੜਕੀ ਦਾ ਜੀ ਕੀ ਤੁਹਾਡੀ ਕੀ ਲੱਗਦੀ ਸੀ ਜੀ ਕੀ ਨਾ ਨਹੀਂ ਮੇਰੀ ਤੇਜ਼ੀ ਲੱਗ ਕੋਤੀ ਲੱਗਦੀ ਹੈ ਜੀ ਕਿਵੇਂ ਇਹ ਘਟਨਾ ਵਾਪਰੀ ਥੋੜਾ ਦੱਸੋ ਅਸੀਂ ਸਕੂਟ ਉੱਤੋਂ ਛੁੱਟੀ ਵੇਲੇ ਆ ਰਹੇ ਸੀਗੇ ਜੀ ਰਵਿਦਾਸ ਗੁਰਦਵਾਰੇ ਦੇ ਕੋਲ ਮੈਂ ਟ੍ਰੈਲੀ ਕਰਾਸ ਕਰ ਰਿਹਾ ਸੀਗਾ ਜੀ ਉਧਰ ਟੇਪਰ ਆ ਗਿਆ ਜੀ ਕਿ ਪਰ ਵੱਜਿਆ ਮੇਰੇ ਵਿੱਚ ਜੀ ਕਿ ਪਰ ਵੱਜ ਕੇ ਕੁੜੀਆ ਮੂੰਹ ਭਾਨੇ ਗਿਰ ਵੀ ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ ਮੈਂ ਮੋਟਰਸਾਈਕਲ ਉੱਲੀ ਥੱਲੇ ਚਲੇ ਗਿਆ ਜੀ ਕੁੜੀਆ ਦੀ ਕਿੰਨੀ ਉਮਰ ਹੈ ਉਮਰ 12 ਸਾਲ ਦੀ ਅਜੀ ਜੀ ਤੁਸੀਂ ਕੁੜੀਆ ਨੂੰ ਲੈ ਕੇ ਕਿੱਥੋਂ ਆ ਰਹੇ ਸੀ ਸਕੂਲ ਤੋਂ ਆ ਰਹੇ ਸੀ ਸੈਕੰਡਰੀ ਸਕੂਲ ਤੋਂ ਇਹ ਕਿੰਨੇ ਕ ਬਜੇ ਦੀ ਘਟਨਾ ਹੈ 3 ਵਜੇ 3 ਵਜੇ ਛੁੱਟੀ ਹੁੰਦੀ ਹੈ ਸਕੂਲੋਂ ਜੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ ਉੱther ਕੋਈ ਵੀ ਨਹੀਂ ਪਹੁੰਚਿਆ ਜੀ ਉੱਥੇ ਤਾਂ ਤਉ ਗਵਾਂਡੀਓ ਲੈ ਕੇ ਲਗੇ ਸਭ ਤੇ ਤੇ ਕਿੰਨੀ ਏਸੀ ਕੁੜੀ ਦਾ ਕੀ ਨਾਮ ਸੀਗਾ ਜੀ ਦੋਆ ਬਾਂਸੀ ਕੁੜੀ ਦਾ ਨਾਮ ਜੀ ਇਸ ਟਾਈਮ ਬੱਚਾ ਕਿੱਥੇ ਹੈ ਜੀ ਬੱਚਾ ਸਿਵਲ ਹਸਪਤਲ ਚਾਲ ਚੱਲ ਬੱਚਾ ਠੀਕ ਹੈ ਨਹੀਂ ਡੱਟ ਹੋਈ ਉਹਦੀ ਡਾਕਟਰ ਕੀ ਨਾਮ ਹੈ ਮੇਰਾ ਡਾਕਟਰ ਸ਼ਰਵਮਾ ਡਾਕਟਰ ਸਾਹਿਬ ਇੱਕ ਐਕਸੀਡੈਂਟ ਕੇਸ ਹੋਇਆ ਜੀ हां की की ਸੀਗੀ ਉਹ 11 ਸਾਲ ਦੀ ਕੁੜੀ ਸੀ ਸੈਕਰੀਅਰ ਕਾਨਨ ਸਕੂਲਸ ਪੜ੍ਹਦੀ ਸੀ ਇਹਦੇ ਇਹਦੇ ਗ੍ਰੈਂਡਫਾਦਰ ਦੋਨੋਂ ਬਾਈਕ ਤੇ ਆ ਰਹੇ ਸੀ ਤੇ ਪਿੱਛੋਂ ਕੋਈ ਟੈਪਰ ਆਇਆ ਤੇ ਉਹ ਨਾਲ ਟਕਰਾ ਕੇ ਟਰੈਕਟਰ ਵੱਲ ਉੱਡੇ ਕੇ ਜਿਹਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੋਂ ਹੀ ਲੰਘ ਗਿਆ ਜਦ ਬੱਚੀ ਇੱਥੇ ਆਈ ਹੈ ਤਾਂ ਉਹਦੀ ਸਾਹ ਨਹੀਂ ਚੱਲਦੇ ਸੀ ਅਸੀਂ ਸੀਪੀਆਰ ਵਗੈਰਾ ਦਿੱਤਾ ਪਰ ਸੀਪੀਆਰ ਤੋਂ ਬਾਅਦ ਵੀ ਪੇਸ਼ੈਂਟ ਐਨਾ ਹੈਡ ਇਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ ਸਿਰ ਸਿਰ ਪੂਰਾ ਪਿੱਛ ਗਿਆ ਪਿਆ ਤਾਂ ਉਹ ਤੋਂ ਬਾਅਦ ਅਸੀਂ ਆਲਮੋਸਟ ਸੀਪੀਆਰ ਦੇਣ ਤੋਂ ਬਾਅਦ ਉਹਨੂੰ ਡਿਕਲੇਅਰ ਡੈੱਡ ਕਰਤਾ ਕਿੱਥੇ ਦੇ ਰਹਿਣ ਵਾਲੇ ਨੇ ਮਛਵੜੀ ਸਾਹਿਬ ਦੀ ਨੇ ਕ੍ਰਿਸ਼ਨਾਪ uri ਮਰ ਲੱਗ ਗਏ ਦੂਸਰੇ ਪਾਸੇ ਦੇ ਗ੍ਰੈਂਡਫਾਦਰ ਉਹ ਠੀਕ ਨੇ ਕਿ ਉਹਨਾਂ ਦੇ ਵੀ ਚੋਟ ਵਗੈਰਾ ਆਈਆਂ ਕਿ ਗ੍ਰੈਂਡਫਾਦਰ ਦੇ ਗ੍ਰੈਂਡਫਾਦਰ ਦੁੱਧੀ ਸਾਈਡ ਗਿਰਗੇਸੀ ਟਰੈਕਟਰ ਤੋਂ ਤੇ ਉਹਨਾਂ ਦੇ ਘੱਟ ਚੋਟਾਂ ਆਈਆਂ ਨੇ ਥੋੜੇ ਦੇ ਹੱਥ ਪੈਰਾਂ ਤੇ ਬਟ ਕੋੜੀ ਟਰੈਕਟਰ ਰੇਲ ਸੱਟ ਲੱਗੀ ਸੀ ਤਾਂ ਟਰੈਕਟ ਹੋ ਤੋ ਲੰਘ ਗਿਆ ਠੀਕ ਹੈ